ਇੱਥੇ ਆ ਕੇ Satluj ਤੇ ਬਿਆਸ ਦਰਿਆ ਦੋਵੇਂ ਹੀ ਇਕੱਠੇ ਹੋ ਜਾਂਦੇ ਨੇ, ਮਤਲਬ ਇੱਕ ਹੋ ਜਾਂਦੇ ਨੇ। ਤੇ ਆਹ ਦੋ ਨਹਿਰਾਂ ਨੇ ਜਿਹੜੀਆਂ, ਇੱਕ ਤਾਂ ਇੰਦਰਾ ਗਾਂਧੀ ਨਹਿਰ ਹੈ, ਜਿਹਨੂੰ ਪਹਿਲਾਂ ਰਾਜਸਥਾਨ ਨਹਿਰ ਕਿਹਾ ਜਾਂਦਾ ਸੀ, ਭਾਰਤ ਦੀ ਸਭ ਤੋਂ ਲੰਬੀ ਨਹਿਰ ਹੈ ਇਹ। ਕੀ ਹਾਲ ਚਾਲ ਹੈ ਦੋਸਤੋ? ਅੱਜ ਆਪਾਂ ਪਹੁੰਚੇ ਹਾਂ harike pattan, ਜਿਹਨੂੰ ਹਰੀਕੇ ਵੈਟਲੈਂਡ ਵੀ ਕਹਿ ਦਿੰਦੇ ਨੇ। ਕੁਦਰਤ ਦਾ ਵੱਖਰਾ ਨਜ਼ਾਰਾ ਹੈ ਤੇ ਇੱਕ ਕਰਿਸ਼ਮੇ ਵਾਲੀ ਜਗ੍ਹਾ ਹੀ ਕਹਿ ਦੋ। ਇੱਥੇ ਆ ਕੇ Satluj ਤੇ ਬਿਆਸ ਦਰਿਆ ਜਿਹੜੇ ਦੋਵੇਂ ਇਕੱਠੇ ਹੋ ਜਾਂਦੇ ਆ। ਇਧਰਲੇ ਪਾਸੇ ਜਿਹੜਾ ਆਪਾਂ ਕਹਿ ਦਈਏ ਵੀ ਦੋਵੇਂ Satluj ਤੇ ਬਿਆਸ ਦਰਿਆ ਇਧਰੋਂ ਵਹਿੰਦੇ ਆ, ਇੱਥੋਂ ਅੱਧਾ ਕੁ ਕਿਲੋਮੀਟਰ ਅੱਗੇ ਜਾ ਕੇ ਜਿਹੜੇ ਦੋਵੇਂ ਦਰਿਆ ਇਕੱਠੇ ਹੋ ਜਾਂਦੇ ਆ। ਇਸ ਵੇਲੇ ਬਾਰਿਸ਼ਾਂ ਹਿਮਾਚਲ, ਉੱਤਰਾਖੰਡ ਵਿੱਚ ਬਹੁਤ ਜ਼ਿਆਦਾ ਹੋ ਰਹੀਆਂ ਨੇ, ਜਿਹਦੇ ਕਰਕੇ Satluj ਦਰਿਆ ਬਹੁਤ ਜ਼ਿਆਦਾ ਭਰਿਆ ਹੋਇਆ ਗਾ। ਆਜੋ ਆਪਾਂ ਤੁਹਾਨੂੰ ਦੂਜੇ ਪਾਸੋਂ ਦਿਖਾ ਦਈਏ। ਆਪਾਂ ਬਿਲਕੁਲ ਵਿਚਾਲੇ ਖੜ੍ਹੇ ਹਾਂ, ਇੱਥੋਂ ਵਿਚਾਲੋਂ ਦੀ ਜਿਹੜੀ ਸੜਕ ਲੰਘਦੀ ਆ। ਆਹ ਦੇਖੋ, ਇਧਰਲੇ ਪਾਸੇ ਜਿੱਥੇ ਤੱਕ ਨਿਗਾਹ ਜਾਂਦੀ ਆ, ਸਾਰੇ ਪਾਸੇ Satluj ਹੀ Satluj ਵਹਿੰਦਾ, ਪਾਣੀ ਹੀ ਪਾਣੀ ਆ। ਪੰਜਾਬ ਦਾ ਤਰਨ ਤਾਰਨ ਜ਼ਿਲ੍ਹਾ, ਜਿੱਥੇ ਹਰੀਕੇ ਇੱਕ ਸ਼ਹਿਰ ਹੈ ਤੇ ਉੱਥੇ ਜਿਹੜਾ ਇਹ ਦਰਿਆ ਹੈ, ਇਹਨੂੰ harike pattan ਵੀ ਆਪਾਂ ਆਖ ਦਿੰਦੇ ਆ। ਇੱਥੋਂ ਦੋ ਨਹਿਰਾਂ ਜਿਹੜੀਆਂ ਨਿਕਲਦੀਆਂ ਨੇ, ਇੱਕ ਨਹਿਰ ਜਿਹੜੀ ਪੰਜਾਬ ਦੇ ਪਿੰਡਾਂ ਦੇ ਵਿੱਚ ਸਿੰਚਾਈ ਕਰਦੀ ਆ, ਦੂਜੀ ਜਿਹੜੀ ਇੰਦਰਾ ਗਾਂਧੀ ਨਹਿਰ ਭਾਰਤ ਦੀ ਸਭ ਤੋਂ ਲੰਬੀ ਨਹਿਰ ਹੈ ਉਹ, ਜਿਹੜੀ ਰਾਜਸਥਾਨ ਤੱਕ ਜਾਂਦੀ ਆ। 1984 ਤੋਂ ਪਹਿਲਾਂ ਉਸ ਨੂੰ ਰਾਜਸਥਾਨ ਨਹਿਰ ਕਿਹਾ ਜਾਂਦਾ ਸੀਗਾ।
ਕੁਛ ਕੁ ਦਿਨ ਪਹਿਲਾਂ ਇੱਕ ਖਬਰ ਆਈ ਸੀ ਨਾ, ਹੈ ਨਾ, ਵੀ ਇੱਕ ਕੋਠੀ ਜਿਹੜੀ ਤਿੰਨ ਮੰਜ਼ਲੀ ਕੋਠੀ ਸੀ, ਉਹ Satluj ਦਰਿਆ ਦੇ ਵਿੱਚ ਡਿੱਗ ਗਈ ਸੀ ਨਾ। ਤਾਂ ਉਹ ਹਰੀਕੇ ਵਾਲੇ ਪਾਸੇ ਦੀ ਸੀ, ਇੱਧਰਲੇ ਪਾਸੇ ਦੀ ਸੀ। ਹੋ ਸਕਿਆ ਤਾਂ ਉੱਧਰ ਵੀ ਜਾ ਕੇ ਆਪਾਂ ਤੁਹਾਨੂੰ ਦਿਖਾ ਦਾਂਗੇ। ਇੱਥੇ ਜਿਹੜਾ ਮਾਹੌਲ ਆ ਨਾ, ਥੋੜ੍ਹਾ ਜਿਹਾ ਆਪਾਂ ਕਹਿੰਦੇ ਨਾ ਵੀ ਗਰਮ ਹੈ, ਕਿਉਂਕਿ Satluj ਹੈ ਜਿਹੜਾ ਆਪਦੇ ਜੋਬਨ ਤੇ ਹੈ ਪੂਰਾ। ਤੇ ਇੱਧਰ ਜਿੰਨੀਆਂ ਵੀ ਆਲੇ ਦੁਆਲੇ ਫਸਲਾਂ ਨੇ, ਤਕਰੀਬਨ ਸਾਰੀਆਂ 'ਚ ਪਾਣੀ ਫਿਰ ਗਿਆ ਗਾ। ਜੀਰੀ ਜੂਰੀ ਲੱਗੀ ਹੋਈ ਸੀ, ਝੋਨਾ ਲੱਗਿਆ ਹੋਇਆ ਸੀਗਾ। ਤੇ ਇੱਧਰਲੇ ਪਾਸੇ ਜਿਹੜੀਆਂ ਦੋ ਨਹਿਰਾਂ ਨੇ ਉਹ ਨਿਕਲਦੀਆਂ ਨੇ, ਇਸੇ ਥਾਂ ਤੋਂ ਨਿਕਲਦੀਆਂ ਨੇ ਜਿੱਥੇ ਆਪਾਂ ਖੜ੍ਹੇ ਹਾਂ। ਤੇ ਇੱਕ ਹੋਰ ਘੈਂਟ ਨਜ਼ਾਰਾ ਦੱਸਾਂ ਤੁਹਾਨੂੰ ਵੀ ਇੱਥੇ ਜਿਹੜਾ ਬਿਆਸ ਦਰਿਆ ਆ ਕੇ Satluj ਦੇ ਵਿੱਚ ਮਿਲ ਜਾਂਦਾ, ਤੇ ਇੱਧਰਲੇ ਪਾਸੋਂ ਜਿਹੜਾ ਬਿਆਸ ਦਰਿਆ ਆ ਜਾਂਦਾ ਤੇ ਇੱਧਰ Satluj ਆਉਂਦਾ, ਇਹ ਦੋਵੇਂ ਜਿਹੜੀਆਂ ਨਦੀਆਂ ਇੱਥੇ ਆ ਕੇ ਇਕੱਠੀਆਂ ਹੋ ਜਾਂਦੀਆਂ।
ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਦੋਂ ਜਿਹੜੀਆਂ ਇੱਥੇ ਬੱਸਾਂ ਚਲਾਈਆਂ ਗਈਆਂ ਸੀ, ਪਾਣੀ ਵਾਲੀਆਂ ਬੱਸਾਂ ਕਹਿ ਦਈਏ ਨਾ ਆਪਾਂ, ਤਾਂ ਹੁਣ ਪਰ ਉਹ ਇੱਥੇ ਮੌਜੂਦ ਨਹੀਂ ਹੈਗੀਆਂ, ਉਸ ਵੇਲੇ ਜਿਹੜੀਆਂ ਇੱਥੇ ਹੁੰਦੀਆਂ ਸੀਗੀਆਂ। ਤੇ ਇੱਥੇ ਜਿਹੜਾ ਹੈੱਡ ਤੇ ਇੱਕ ਗੁਰਦੁਆਰਾ ਬਹੁਤ ਸੋਹਣਾ ਬਣਿਆ ਹੋਇਆ ਗਾ, ਤਾਂ ਉਹਦੇ ਵੀ ਆਪਾਂ ਜਿਹੜੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਆਪਾਂ ਜਿਹੜਾ harike pattan ਤੁਹਾਨੂੰ ਸਾਰਾ ਜਿਹੜਾ ਤੁਰ ਫਿਰ ਕੇ ਵਿਖਾਉਂਦੇ ਆ। ਇੱਥੇ ਜਿਹੜੇ ਫੁੱਲ ਵੀ ਪਾਏ ਜਾਂਦੇ ਨੇ, ਜਦੋਂ ਕੋਈ ਸਰੀਰ ਛੱਡ ਜਾਂਦਾ ਨਾ, ਤਾਂ ਇੱਥੇ ਜਿਹੜਾ ਫੁੱਲ ਵੀ ਪਾਏ ਜਾਂਦੇ ਨੇ। ਪਹਿਲਾਂ ਆਹ ਦੋ ਨਹਿਰਾਂ ਦੀ ਗੱਲ ਕਰਦੇ ਹਾਂ ਆਪਾਂ। ਆਹ ਜਿਹੜੀਆਂ ਨਹਿਰਾਂ ਨੇ, ਇੱਧਰਲੇ ਪਾਸੇ ਇੱਕ ਨਹਿਰ ਹੈ ਤੇ ਇੱਕ ਪਰਲੇ ਪਾਸੇ ਆ, ਵਿਚਾਲੋਂ ਛੋਟਾ ਜਿਹਾ ਰਾਹ ਹੈ, ਇਹਨੂੰ ਕਹਿੰਦੇ ਨੇ ਇੰਦਰਾ ਗਾਂਧੀ ਨਹਿਰ। ਇੱਕ ਤਾਂ ਨਹਿਰ ਹੈ ਜਿਹੜੀ ਪੰਜਾਬ ਦੇ ਵਿੱਚ ਹੀ ਜਾਂਦੀ ਹੈ ਖੇਤਾਂ ਦੀ ਸਿੰਚਾਈ ਵਾਸਤੇ, ਦੂਜੀ ਨਹਿਰ ਜਿਹੜੀ ਰਾਜਸਥਾਨ ਤੱਕ ਜਾਂਦੀ ਆ। ਇਹ ਨਹਿਰ ਹੈ ਜਿਹੜੀ ਇਹ 204 ਕਿਲੋਮੀਟਰ ਲੰਬੀ ਆ, ਪੰਜਾਬ ਤੇ ਹਰਿਆਣੇ ਵਿੱਚ 170 ਕਿਲੋਮੀਟਰ ਤੇ ਬਾਕੀ ਜਿਹੜੀ 34 ਕਿਲੋਮੀਟਰ ਬਚ ਗਈ ਉਹ ਰਾਜਸਥਾਨ ਦੇ ਵਿੱਚ ਜਾਂਦੀ ਆ।
ਇਸ ਹੈੱਡ ਦੇ ਨਾਲ ਹੀ ਜਿਹੜਾ ਇੱਕ ਗੁਰਦੁਆਰਾ ਬਣਿਆ ਹੋਇਆ, ਉਹਦਾ ਇਤਿਹਾਸ ਕੀ ਆ, ਆਪਾਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਇੱਧਰ ਲੋਕ ਆ ਕੇ ਜਿਹੜੀਆਂ ਫੋਟੋਆਂ ਸੈਲਫੀਆਂ ਖਿੱਚਦੇ। ਆਪਣੀ ਨਹਿਰਾਂ ਦੀ ਚੌੜਾਈ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਚੌੜੀਆਂ ਨਹਿਰਾਂ ਨੇ, ਕਿਉਂਕਿ ਇੱਥੋਂ ਹੀ ਇਸੇ ਦਰਿਆ ਦੇ ਵਿੱਚੋਂ, Satluj ਦਰਿਆ ਦੇ ਵਿੱਚੋਂ ਇਹ ਨਹਿਰਾਂ ਨੇ ਜਿਹੜੀਆਂ ਨਿਕਲਦੀਆਂ ਨੇ। ਤੇ ਇੱਧਰਲੇ ਪਾਸੇ ਜਿਹੜੇ ਫੁੱਲ ਪਾਏ ਜਾਂਦੇ ਆ, ਹੈ ਨਾ, ਕੋਈ ਸਰੀਰ ਛੱਡ ਜਾਂਦਾ ਤਾਂ ਇੱਥੇ ਜਿਹੜੇ ਫੁੱਲ ਪਾਏ ਜਾਂਦੇ ਆ ਤੇ ਇਹ ਬਾਬਾ ਜੀ ਇੱਥੇ ਪ੍ਰਸ਼ਾਦ ਦਿੰਦੇ ਹੈਗੇ। ਉੱਥੇ ਸਾਹਮਣੇ ਜਿਹੜਾ ਲਿਖਿਆ ਵੀ ਹੋਇਆ। ਬਾਕੀ ਜਿਹੜੇ ਫੁੱਲ ਪਾਉਂਦੇ ਆ, ਹੈ ਨਾ, ਤਾਂ ਆਪਾਂ ਜਾਣਦੇ ਆ ਵੀ ਭਾਂਡਾ ਕੁਛ ਨਾ ਕੁਛ ਲੈ ਕੇ ਜਾਂਦੇ ਹੁੰਦੇ ਆ, ਤਾਂ ਇੱਥੋਂ ਜਿਹੜਾ ਕੋਈ ਭਾਂਡਾ ਵੀ ਲੈ ਕੇ ਜਾ ਸਕਦਾ ਹੈ ਨਾ, ਜਿਵੇਂ ਗਲਾਸ ਆ, ਗੜਬੀਆਂ ਵਗੈਰਾ ਜਾਂ ਕੋਈ ਹੋਰ ਬਰਤਨ, ਤਾਂ ਇਹ ਲੋਕ ਜਿਹੜਾ ਬਹੁਤ ਲੈ ਕੇ ਜਾਂਦੇ ਹੁੰਦੇ ਆ। ਜਿਵੇਂ ਕੀਰਤਪੁਰ ਸਾਹਿਬ ਹੈ ਨਾ, ਉੱਥੋਂ ਵੀ ਜਿਹੜਾ ਲੋਕ ਜਦੋਂ ਫੁੱਲ ਪਾਉਣ ਜਾਂਦੇ ਆ ਤਾਂ ਕੋਈ ਨਾ ਕੋਈ ਜਿਹੜਾ ਬਰਤਨ ਲੈ ਕੇ ਆਉਂਦੇ ਆ। ਉਹ ਸਾਹਮਣੇ ਜਿਹੜਾ ਗੁਰਦੁਆਰਾ ਨਾ ਇਸ ਥਾਂ ਤੇ ਬਣਿਆ ਹੋਇਆ, ਇੱਕ ਵੱਖਰਾ ਹੀ ਦ੍ਰਿਸ਼ ਹੈ, ਕੁਦਰਤ ਦਾ ਨਜ਼ਾਰਾ ਕਹਿ ਦਈਏ ਹੈ ਨਾ ਆਪਾਂ। ਨਾਲ ਹੀ ਜਿਹੜੀ ਇੱਥੇ ਫੁੱਲਵਾੜੀ ਕੀਤੀ ਹੋਈ ਆ, ਖਜੂਰਾਂ ਦੇ ਪੌਦੇ ਜਿਹੜੇ ਲੱਗੇ ਹੋਏ ਨੇ ਤੇ ਵੱਖਰਾ ਹੀ ਇੱਕ ਦ੍ਰਿਸ਼ ਹੈ। ਤੁਸੀਂ ਸੋਚੋ, ਮਨ ਦੇ ਵਿੱਚ ਹੀ ਵਿਊ ਲੈ ਲਓ ਵੀ ਯਾਰ ਦੋ ਨਹਿਰਾਂ ਦੇ ਉੱਤੇ ਤੇ ਇੱਕ ਦਰਿਆ Satluj, ਉਹਦੇ ਉੱਪਰ ਜਦੋਂ ਇੱਕ ਗੁਰਦੁਆਰਾ ਬਣਿਆ ਹੋਵੇ ਤਾਂ ਕਿੰਨੀ ਵਧੀਆ ਗੱਲ ਹੋਊਗੀ, ਹੈ ਨਾ, ਕਿਹੋ ਜਿਹਾ ਦ੍ਰਿਸ਼ ਹੋਊਗਾ। ਤਾਂ ਉਹ ਦ੍ਰਿਸ਼ ਆਪਾਂ ਤੁਹਾਨੂੰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਜਿਹੜਾ ਇਹ ਬਾਬਾ ਈਸਰ ਸਿੰਘ ਜੀ ਦਾ ਗੁਰਦੁਆਰਾ, ਮਾਨਸਰ ਵਾਲੇ ਬਾਬਾ ਈਸਰ ਸਿੰਘ ਜੀ, ਉਹਨਾਂ ਦੀ ਬਹੁਤ ਮੰਨਤਾ ਹੈ ਨਾ। ਤਾਂ ਉਹਨਾਂ ਨੇ ਜਦੋਂ ਸਰੀਰ ਛੱਡਿਆ ਤਾਂ ਉਹਨਾਂ ਦੇ ਫੁੱਲ ਜਿਹੜੇ ਇੱਥੇ ਪਾਏ ਗਏ ਸੀ। ਆਹ Satluj ਦਰਿਆ ਹੈ ਜਿਹੜਾ ਹੈੱਡ ਆ, ਇੱਥੇ ਪਾਏ ਗਏ ਸੀ। ਉਸ ਤੋਂ ਬਾਅਦ ਜਿਹੜਾ ਇੱਥੇ ਗੁਰਦੁਆਰਾ ਉਸਾਰਿਆ ਗਿਆ ਸੀ। ਤੁਹਾਨੂੰ ਉਹ ਥਾਂ ਵੀ ਦਿਖਾਉਣੀ ਸੀ ਵੀ ਜਿੱਥੇ Satluj ਤੇ ਬਿਆਸ ਦੋਵੇਂ ਇਕੱਠੇ ਹੁੰਦੇ ਨੇ ਤੇ ਉਹ ਕੀ ਨਜ਼ਾਰਾ ਹੋਊਗਾ, ਹੈ ਨਾ। ਪਰ ਉੱਥੇ ਜਿਹੜਾ ਜਾਣਾ ਬਹੁਤ ਮੁਸ਼ਕਲ ਆ, ਕਿਉਂਕਿ ਜਿਹੜਾ ਹੁਣ Satluj ਦਰਿਆ ਹੈ ਉਹ ਆਪਦਾ ਪੂਰਾ ਜੋਬਨ ਤੇ ਕਹਿ ਦਈਏ ਵੀ ਫੁੱਲ ਭਰਿਆ ਹੋਇਆ ਹੈਗਾ ਤੇ ਉਧਰ ਬੇੜਾ ਜਾ ਨਹੀਂ ਸਕਦਾ 1 ਕਿਲੋਮੀਟਰ ਪਿੱਛੇ, ਖਤਰੇ ਵਾਲਾ ਕੰਮ ਆ। ਨਹੀਂ ਪਹਿਲਾਂ ਜਾਂਦਾ ਸੀਗਾ, ਪਹਿਲਾਂ ਜਾ ਸਕਦੇ ਸੀ ਆਪਾਂ ਹੁਣ, ਪਰ Satluj ਫੁੱਲ ਭਰ ਗਿਆ ਤੇ ਉਹ ਜੰਗਲਾਂ ਦੇ ਵਿੱਚ ਜਿਹੜਾ ਆਪਾਂ ਕਹਿ ਦਈਏ ਨਾ ਵੀ ਉਹ ਜਿਹੜੀ ਥਾਂ ਹੈ ਜਿੱਥੇ Satluj ਤੇ ਬਿਆਸ ਦੋਵੇਂ ਨਦੀਆਂ ਆ ਕੇ ਮਿਲਦੀਆਂ ਨੇਗੀਆਂ। ਆ ਜਿਹੜੀ ਹੈੱਡ ਦੀ ਕੰਧ ਆ ਤੇ ਇਹਦੇ ਉੱਪਰ ਜਿਹੜੀ ਆ ਫੁੱਲਵਾੜੀ ਕੀਤੀ ਹੋਈ ਆ, ਪੌਦੇ ਲਾਏ ਹੋਏ ਨੇ ਤੇ ਜਦੋਂ ਇਹ ਮਤਲਬ ਉੱਗ ਗਏ ਨਾ, ਫੁੱਲ ਲੱਗ ਗਏ, ਤਾਂ ਹੋਰ ਵੀ ਜਿਹੜਾ ਵੱਖਰਾ ਨਜ਼ਾਰਾ ਹੋਊ। ਬਾਕੀ ਤੁਹਾਨੂੰ ਆਹ ਦਿਖਾਉਂਦੇ ਆ ਬੇਲ, ਜਿਹੜੀ ਹਰੀ ਜੀ ਬੇਲ ਨਹੀਂ ਅਕਸਰ ਪਾਣੀ ਦੇ ਵਿੱਚ ਹੁੰਦੀ ਆ, ਇਹ ਇੰਨੀ ਜ਼ਿਆਦਾ ਇੱਥੇ ਹੋਈ ਪਈ ਆ ਵੀ ਛੱਡ ਦੇ ਗੱਲਾਂ। ਦੋ ਤਿੰਨ ਜਿਹੜੇ ਆ ਲਾਂਘੇ ਨੇ ਉਹ ਬੰਦ ਹੋ ਰਹੇ ਨੇ ਬਿਲਕੁਲ, ਨਹੀਂ ਤਾਂ ਇਹ ਨਹਿਰ ਹੋਰ ਵੀ ਜ਼ਿਆਦਾ ਭਰ ਜਾਣੀ ਸੀ ਉਹ ਲਾਂਘੇ ਜੇ ਬੰਦ ਨਾ ਹੁੰਦੇ, ਰੋਕਿਆ ਹੋਇਆ ਨਾ ਪਾਣੀ। ਜਦੋਂ ਇਹ ਬੇਲ ਇੱਥੇ ਇਕੱਠੀ ਹੋ ਗਈ, ਵਾਹਵਾ ਇਕੱਠੀ ਹੋ ਗਈ, ਤਾਂ ਇੱਥੋਂ ਜਿਹੜੀ ਆ ਸਾਰੀ ਚੱਕ ਕੇ ਉਹ ਬਾਹਰ ਸਿੱਟ ਦਿੱਤੀ ਜਾਊਗੀ, ਸਫਾਈ ਕੀਤੀ ਜਾਊਗੀ। ਆ ਦੇਖੋ, ਇਹ ਲਾਂਘਾ ਜਿਹੜਾ ਇਹ ਵੀ ਬੰਦ ਆ ਤੇ ਜਿਹੜਾ ਇੱਥੋਂ ਦੀ ਪਾਣੀ ਲੰਘਦਾ ਇਹ ਵੀ ਰੋਕਿਆ ਹੋਇਆ। ਇਹ ਨਹਿਰਾਂ ਦੇ ਵਿੱਚ ਪਾਣੀ ਜਾਂਦਾ, ਇੰਦਰਾ ਗਾਂਧੀ ਨਹਿਰ ਤੇ ਦੂਜੀ ਜਿਹੜੀ ਨਹਿਰ ਆ ਉਹਦੇ ਵਿੱਚ ਪਾਣੀ ਜਾਂਦਾ। ਤੇ ਆਹ ਬੇਲਾਂ ਦੀ ਗੱਲ ਕਰੀਏ ਵੀ ਆਉਂਦੀਆਂ ਕਿੱਥੋਂ ਨੇ, ਤਾਂ ਇਹ ਪਾਣੀ ਦੇ ਵਿੱਚੋਂ ਪਿੱਛੋਂ ਹੀ ਆਉਂਦੀਆਂ ਨੇ। ਬਾਰਿਸ਼ਾਂ ਜਿੱਦਾਂ ਹੋ ਰਹੀਆਂ ਨੇ ਤਾਂ ਜਿਹੜੀਆਂ ਕਿਨਾਰੇ ਕਨੂਰੇ ਤੇ ਉੱਗੀਆਂ ਹੁੰਦੀਆਂ ਨੇ ਨਾ, ਉਹ ਜੜੋਂ ਪੱਟੀਆਂ ਜਾਂਦੀਆਂ ਨੇ ਜਦੋਂ ਪਾਣੀ ਦਾ ਵਹਾਅ ਜ਼ਿਆਦਾ ਆਉਂਦਾ ਗਾ। ਤਾਂ ਉਸ ਤੋਂ ਬਾਅਦ ਇਹ ਪਾਣੀ ਦੇ ਵਿੱਚ ਆਹ ਦੇਖੋ ਕਿੱਦਾਂ ਤਿਰੀਆਂ ਆਉਂਦੀਆਂ ਨੇ, ਹੈ ਨਾ, ਸਾਰੇ ਪਾਸੇ ਬੇਲਾਂ ਹੀ ਬੇਲਾਂ ਚਮਕਦੀਆਂ ਨੇਗੀਆਂ। ਬਾਕੀ Satluj ਦਰਿਆ ਤੇ ਬਿਆਸ ਦਰਿਆ ਦੋਵੇਂ ਇੱਥੇ ਇਕੱਠੇ ਹੋ ਗਏ ਤੇ ਇੱਧਰਲੇ ਪਾਸੇ ਜਿਹੜਾ ਇਹ ਹੈੱਡ ਬਣਾਇਆ ਹੋਇਆ ਮੇਨ, ਜਿਹੜਾ ਆਪਾਂ ਪੁਲ ਕਹਿ ਦਈਏ, ਹੈ ਨਾ, ਬਹੁਤ ਮਜ਼ਬੂਤੀ ਦੇ ਨਾਲ ਬਣਾਇਆ ਹੋਇਆ ਹੈਗਾ।
ਕੁਛ ਕੁ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਤੁਸੀਂ ਖਬਰ ਵੇਖੀ ਹੋਣੀ ਵੀ ਇੱਕ ਕੋਠੀ ਜਿਹੜੀ ਪਾਣੀ ਦੇ ਵਿੱਚ ਰੁੜ ਗਈ ਸੀ, ਹੈ ਨਾ। ਆ ਦੋ ਤਿੰਨ ਮੰਜ਼ਲੀ ਉਹ ਕੋਠੀ ਸੀਗੀ ਇੱਧਰ ਹਰੀਕੇ ਵੱਲ ਦੀ ਜਿਹੜੀ। ਤਾਂ ਉਹ ਗੱਲ ਕਰਦੇ ਹਾਂ ਆਪਾਂ, ਉਹ ਜਿਹੜਾ ਇੱਥੋਂ ਭਿੱਖੀਵਿੰਡ ਹੈ ਥੋੜ੍ਹੀ ਦੂਰ, ਕਹਿੰਦੇ ਉੱਥੇ ਜਿਹੜੀ ਉਹ ਕੋਠੀ ਸੀਗੀ। ਤੇ ਉਸ ਤੋਂ ਬਾਅਦ ਬਾਈ ਦੀ ਵੀਡੀਓ ਜਿਹੜੀ ਉਹ ਵੀ ਕਾਫੀ ਵਾਇਰਲ ਹੋਈ ਹੈ ਨਾ, ਵੀ ਜਿਹਦੀ ਯਾਰ ਕੋਠੀ ਮਿਹਨਤ ਨਾਲ ਬਣਾਇਆ ਘਰ ਜਿਹੜਾ ਉਹ ਰੁੜ ਗਿਆ ਤਾਂ ਹੈ ਨਾ ਬਾਈ ਰੋਊਗਾ ਹੀ। ਤਾਂ ਉਹ ਬਾਈ ਦੀ ਜਿਹੜੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਇੱਦਾਂ ਜਿਹੜਾ ਇਸ ਨਹਿਰ ਦੇ ਵਿੱਚੋਂ ਪਾਣੀ ਛੱਡਿਆ ਜਾਂਦਾ, ਦੇਖੋ Satluj ਦਰਿਆ ਦੇ ਵਿੱਚੋਂ ਇਸ ਤਰੀਕੇ ਨਾਲ ਪਾਣੀ ਛੱਡਿਆ ਜਾਂਦਾ, ਉਸ ਤੋਂ ਬਾਅਦ ਇੱਦਾਂ ਨਹਿਰਾਂ ਦੇ ਵਿੱਚ ਆ ਜਾਂਦਾ। ਆਏ ਸਾਲ ਹੀ Satluj ਇੰਨਾ ਜ਼ਿਆਦਾ ਚੜ੍ਹ ਕੇ ਆਉਂਦਾ ਤੇ ਆਲੇ ਦੁਆਲੇ ਜਿੰਨੀਆਂ ਵੀ ਫਸਲਾਂ ਹੁੰਦੀਆਂ ਨੇ, ਜੀਰੀ ਦੀ ਗੱਲ ਕਰੀਏ ਹੁਣ ਕਿਉਂਕਿ ਝੋਨੇ ਦੀ ਇਹ ਲੱਗੀ ਹੋਈ ਆ ਮੇਨ, ਤਾਂ ਉਹ ਸਾਰੀਆਂ ਦੇ ਵਿੱਚ ਪਾਣੀ ਭਰ ਜਾਂਦਾ ਜਾਂ ਦੁਬਾਰੇ ਲਾਉਣੀਆਂ ਪੈਂਦੀਆਂ ਨੇ, ਤਬਾਹ ਹੋ ਜਾਂਦੀਆਂ ਨੇ। ਜਦੋਂ ਇੱਕ ਵਾਰੀ ਆਪਾਂ ਕਹਿ ਦਈਏ ਝੋਨੇ ਦੇ ਵਿੱਚ ਫੁੱਲ ਭਰ ਗਿਆ ਨਾ, ਤਾਂ ਉਹ ਦੁਬਾਰੇ ਹੀ ਲਾਉਣੀ ਪੈਂਦੀ ਆ, ਤਾਂ ਆਲੇ ਦੁਆਲੇ ਜਿੰਨੀਆਂ ਵੀ ਫਸਲਾਂ ਨੇ ਉਹ ਤਬਾਹ ਹੋ ਜਾਂਦੀਆਂ ਨੇ। ਬਾਕੀ ਜ਼ਿਆਦਾਤਰ ਤਾਂ ਜਿੰਨੀ ਵੀ ਆਲੇ ਦੁਆਲੇ ਝੋਨਾ ਲੱਗਿਆ ਹੁੰਦਾ ਗਾ, ਉਹ ਤਕਰੀਬਨ ਸਾਰੀ ਹੀ ਜਿਹੜੀ harike pattan Satluj ਦੀ ਆਪਾਂ ਜ਼ਮੀਨ ਕਹਿ ਦਈਏ ਨਾ, ਤਾਂ Satluj ਦਰਿਆ ਦੀ ਜਿਹੜੀ ਜ਼ਮੀਨ ਹੈਗੀ ਉਹ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ ਵੀਡੀਓ ਕਿੱਦਾਂ ਲੱਗੀ। ਕਈ ਦਿਨਾਂ ਦੀ ਰੀਝ ਸੀ ਵੀ harike pattan ਜਿਹੜਾ ਹੈੱਡ ਬਣਿਆ ਹੋਇਆ ਹੈਰੀਟੇਜ, ਉੱਥੇ ਜਾ ਕੇ ਵੀਡੀਓ ਬਣਾਉਣੀ ਆ। ਤਾਂ ਦਰਬਾਰ ਸਾਹਿਬ ਗਏ ਸੀ ਕੱਲ੍ਹ, ਅੱਜ ਮੁੜਦੇ ਹੋਏ ਕੁਦਰਤੀ harike pattan ਹੈੱਡ ਦਿਖ ਗਿਆ, ਤਾਂ ਇੱਥੇ ਜਿਹੜੀ ਆਪਾਂ ਵੀਡੀਓ ਬਣਾਉਣ ਲੱਗ ਪਏ। ਤਾਂ ਇਹ Satluj ਦਰਿਆ ਤੇ ਬਿਆਸ ਦਰਿਆ ਦੋਵੇਂ ਹੀ ਜਿਹੜੇ ਇਕੱਠੇ ਹੋ ਜਾਂਦੇ ਆ। ਤੇ ਇੱਧਰਲੇ ਪਾਸੇ ਜਿਹੜਾ ਇੱਥੇ ਮੀਟਰ ਲੱਗਿਆ ਹੋਇਆ ਪਾਣੀ ਚੈੱਕ ਕਰਨ ਵਾਸਤੇ, ਆ ਦੇਖੋ ਇੱਕ ਅਲੱਗ ਸਾਈਡ ਤੇ ਪਾਣੀ ਆ ਮੀਟਰ ਜਿਹੜਾ ਲਾਇਆ ਹੋਇਆ ਵੀ ਕਿੰਨਾ ਪਾਣੀ ਚੜ੍ਹ ਗਿਆ ਜਾਂ ਫਿਰ ਉਤਰ ਗਿਆ। ਹੁਣ ਤਾਂ ਪਾਣੀ ਠੀਕ ਆ, ਕੁਛ ਕੁ ਦਿਨ ਪਹਿਲਾਂ ਜਿਹੜਾ ਬਹੁਤ ਜ਼ਿਆਦਾ ਚੜ੍ਹ ਗਿਆ ਸੀ, ਉਸ ਤੋਂ ਬਾਅਦ ਜਿਹੜੀਆਂ ਕੋਠੀਆਂ ਤੁਹਾਨੂੰ ਪਤਾ ਹੀ ਆ ਨਾ ਵੀ ਉਹ ਹੋ ਗਈਆਂ ਸੀ ਜਿਹੜੀਆਂ ਡਿੱਗ ਗਈਆਂ ਸੀ ਕਈ। ਆ ਇੱਥੇ ਫੁੱਲ ਪਾਏ ਜਾਂਦੇ ਆ, ਇੱਥੇ ਲਿਖਿਆ ਹੋਇਆ ਸੀ ਸਪੈਸ਼ਲੀ ਫੁੱਲ ਪਾਏ ਜਾਂਦੇ ਆ। ਤਾਂ ਆਹ ਦੇਖੋ ਬਹੁਤ ਸੁੰਦਰ ਨਜ਼ਾਰਾ ਯਾਰ, ਤੁਸੀਂ ਆਏ ਤਾਂ ਗੇੜਾ ਜ਼ਰੂਰ ਮਾਰ ਕੇ ਜਾਇਓ। ਪਰ ਜਿਹੜੇ ਦਿਲ ਦੇ ਮਰੀਜ਼ ਬੰਦੇ ਆ ਉਹ ਡਰ ਜਾਂਦੇ ਆ ਦੇਖ ਕੇ, ਉਹ ਤਾਂ ਭਾਵੇਂ ਨਾ ਹੀ ਆਇਓ, ਕਿਉਂਕਿ ਨਿਗਾਹ ਪਾਟਦੀ ਆ ਸਾਰੇ ਪਾਸੇ। ਜਦੋਂ ਆਪਾਂ ਜਮੀ ਕਿਨਾਰੇ ਤੇ ਖੜ੍ਹਦੇ ਆ ਤਾਂ ਐਵੇਂ ਲੱਗਦਾ ਯਾਰ ਹੈ ਨਾ ਵੀ ਇੱਥੇ ਖਤਰੇ ਵਾਲੀ ਗੱਲ ਆ, ਤਾਂ ਉਹ ਬੇਸ਼ੱਕ ਨਾ ਆਇਓ। ਬਾਕੀ ਜਿਹੜਾ ਘੁੰਮਣ ਫਿਰਨ ਦਾ ਸ਼ੌਂਕੀ ਆ ਉਹ ਜ਼ਰੂਰ ਆ ਕੇ ਜਾਇਓ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।